ਸ਼ੁੱਕਰਵਾਰ ਨੂੰ ਨਾਰਨੌਲ ਦੇ ਮਾਨਕ ਚੌਂਕ ਤੇ ਸਥਿਤ ਇੱਕ ਸਰਾਫਾ ਵਪਾਰੀ ਦੀ ਦੁਕਾਨ ਤੇ GST ਛਾਪਾ ਮਾਰਿਆ ਗਿਆ, ਜਿਸ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਸੀ। ਸਥਾਨਕ GST ਅਧਿਕਾਰੀਆਂ ਨੇ ਦਿਨ ਭਰ ਮਾਨਕ ਚੌਂਕ ਵਿਖੇ ਸਥਿਤ ਕਾਰੋਬਾਰੀ ਦੀ ਦੁਕਾਨ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਸਥਾਨਕ GST ਅਧਿਕਾਰੀ ਸ਼ੁੱਕਰਵਾਰ ਨੂੰ ਮਾਨਕ ਚੌਂਕ ਸਥਿਤ ਸਰਾਫਾ ਵਪਾਰੀ ਅਜੀਤ ਜਵੈਲਰਸ ਪਹੁੰਚੇ। ਪੁਲਿਸ ਵੀ ਉਸ ਦੇ ਨਾਲ ਸੀ। ਦੁਕਾਨ ਤੇ ਛਾਪੇਮਾਰੀ ਤੋਂ ਬਾਅਦ ਨੇੜਲੇ ਦੁਕਾਨਦਾਰਾਂ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਨਕ ਚੌਂਕ ਤੇ ਇੱਥੇ ਬਹੁਤ ਸਾਰੀਆਂ ਗਹਿਣਿਆਂ ਦੀਆਂ ਦੁਕਾਨਾਂ ਸਨ। ਛਾਪੇਮਾਰੀ ਦੌਰਾਨ ਟੀਮ ਦੁਕਾਨ ਦੇ ਅੰਦਰ ਗਈ ਅਤੇ ਦਸਤਾਵੇਜ਼ ਦੀ ਜਾਂਚ ਕੀਤੀ। ਇਸ ਦੌਰਾਨ ਦੁਕਾਨ ਨੂੰ ਅੰਦਰੋਂ ਬੰਦ ਕਰਨ ਤੋਂ ਬਾਅਦ ਸਥਾਨਕ ਅਧਿਕਾਰੀ ਉੱਥੇ ਮੌਜੂਦ ਰਹੇ ਅਤੇ ਬਾਹਰੋਂ ਕਿਸੇ ਹੋਰ ਵਿਅਕਤੀ ਨੂੰ ਅੰਦਰੋਂ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਾਣਕਾਰੀ ਅਨੁਸਾਰ ਸਰਾਫਾ ਵਪਾਰੀ ਵੱਲੋਂ ਗ੍ਰਾਹਕਾਂ ਨੂੰ ਸੋਨੇ ਅਤੇ ਚਾਂਦੀ ਦੀ ਖਰੀਦ ਤੇ ਬਿੱਲ ਨਾ ਮਿਲਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਨ੍ਹਾਂ ਤੇ GST ਲਗਾਇਆ ਜਾਂਦਾ ਸੀ। ਕੱਚੇ ਬਿੱਲਾਂ ਦੀ ਵਿਵਸਥਾ ਕਾਰਨ GST ਚੋਰੀ ਦੀਆਂ ਰਿਪੋਰਟਾਂ ਆਈਆਂ। ਜਾਂਚ ਵਿੱਚ ਕੀ ਪਾਇਆ ਗਿਆ, ਇਸ ਬਾਰੇ ਅਧਿਕਾਰੀ ਅਜੇ ਕੁਝ ਨਹੀਂ ਕਹਿ ਰਹੇ ਹਨ। ਸ਼ੁੱਕਰਵਾਰ ਨੂੰ ਨਾਰਨੌਲ ਦੇ ਮਾਨਕ ਚੌਂਕ ਤੇ ਸਥਿਤ ਇੱਕ ਸਰਾਫਾ ਵਪਾਰੀ ਦੀ ਦੁਕਾਨ ਤੇ GST ਛਾਪਾ ਮਾਰਿਆ ਗਿਆ, ਜਿਸ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਸੀ। ਸਥਾਨਕ GST ਅਧਿਕਾਰੀਆਂ ਨੇ ਦਿਨ ਭਰ ਮਾਨਕ ਚੌਂਕ ਵਿਖੇ ਸਥਿਤ ਕਾਰੋਬਾਰੀ ਦੀ ਦੁਕਾਨ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਸਥਾਨਕ GST ਅਧਿਕਾਰੀ ਸ਼ੁੱਕਰਵਾਰ ਨੂੰ ਮਾਨਕ ਚੌਂਕ ਸਥਿਤ ਸਰਾਫਾ ਵਪਾਰੀ ਅਜੀਤ ਜਵੈਲਰਸ ਪਹੁੰਚੇ। ਪੁਲਿਸ ਵੀ ਉਸ ਦੇ ਨਾਲ ਸੀ। ਦੁਕਾਨ ਤੇ ਛਾਪੇਮਾਰੀ ਤੋਂ ਬਾਅਦ ਨੇੜਲੇ ਦੁਕਾਨਦਾਰਾਂ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਨਕ ਚੌਂਕ ਤੇ ਇੱਥੇ ਬਹੁਤ ਸਾਰੀਆਂ ਗਹਿਣਿਆਂ ਦੀਆਂ ਦੁਕਾਨਾਂ ਸਨ। ਛਾਪੇਮਾਰੀ ਦੌਰਾਨ ਟੀਮ ਦੁਕਾਨ ਦੇ ਅੰਦਰ ਗਈ ਅਤੇ ਦਸਤਾਵੇਜ਼ ਦੀ ਜਾਂਚ ਕੀਤੀ। ਇਸ ਦੌਰਾਨ ਦੁਕਾਨ ਨੂੰ ਅੰਦਰੋਂ ਬੰਦ ਕਰਨ ਤੋਂ ਬਾਅਦ ਸਥਾਨਕ ਅਧਿਕਾਰੀ ਉੱਥੇ ਮੌਜੂਦ ਰਹੇ ਅਤੇ ਬਾਹਰੋਂ ਕਿਸੇ ਹੋਰ ਵਿਅਕਤੀ ਨੂੰ ਅੰਦਰੋਂ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਾਣਕਾਰੀ ਅਨੁਸਾਰ ਸਰਾਫਾ ਵਪਾਰੀ ਵੱਲੋਂ ਗ੍ਰਾਹਕਾਂ ਨੂੰ ਸੋਨੇ ਅਤੇ ਚਾਂਦੀ ਦੀ ਖਰੀਦ ਤੇ ਬਿੱਲ ਨਾ ਮਿਲਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਨ੍ਹਾਂ ਤੇ GST ਲਗਾਇਆ ਜਾਂਦਾ ਸੀ। ਕੱਚੇ ਬਿੱਲਾਂ ਦੀ ਵਿਵਸਥਾ ਕਾਰਨ GST ਚੋਰੀ ਦੀਆਂ ਰਿਪੋਰਟਾਂ ਆਈਆਂ। ਜਾਂਚ ਵਿੱਚ ਕੀ ਪਾਇਆ ਗਿਆ, ਇਸ ਬਾਰੇ ਅਧਿਕਾਰੀ ਅਜੇ ਕੁਝ ਨਹੀਂ ਕਹਿ ਰਹੇ ਹਨ। ਸ਼ੁੱਕਰਵਾਰ ਨੂੰ ਨਾਰਨੌਲ ਦੇ ਮਾਨਕ ਚੌਂਕ ਤੇ ਸਥਿਤ ਇੱਕ ਸਰਾਫਾ ਵਪਾਰੀ ਦੀ ਦੁਕਾਨ ਤੇ GST ਛਾਪਾ ਮਾਰਿਆ ਗਿਆ, ਜਿਸ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਸੀ। ਸਥਾਨਕ GST ਅਧਿਕਾਰੀਆਂ ਨੇ ਦਿਨ ਭਰ ਮਾਨਕ ਚੌਂਕ ਵਿਖੇ ਸਥਿਤ ਕਾਰੋਬਾਰੀ ਦੀ ਦੁਕਾਨ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਸਥਾਨਕ GST ਅਧਿਕਾਰੀ ਸ਼ੁੱਕਰਵਾਰ ਨੂੰ ਮਾਨਕ ਚੌਂਕ ਸਥਿਤ ਸਰਾਫਾ ਵਪਾਰੀ ਅਜੀਤ ਜਵੈਲਰਸ ਪਹੁੰਚੇ। ਪੁਲਿਸ ਵੀ ਉਸ ਦੇ ਨਾਲ ਸੀ। ਦੁਕਾਨ ਤੇ ਛਾਪੇਮਾਰੀ ਤੋਂ ਬਾਅਦ ਨੇੜਲੇ ਦੁਕਾਨਦਾਰਾਂ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਨਕ ਚੌਂਕ ਤੇ ਇੱਥੇ ਬਹੁਤ ਸਾਰੀਆਂ ਗਹਿਣਿਆਂ ਦੀਆਂ ਦੁਕਾਨਾਂ ਸਨ। ਛਾਪੇਮਾਰੀ ਦੌਰਾਨ ਟੀਮ ਦੁਕਾਨ ਦੇ ਅੰਦਰ ਗਈ ਅਤੇ ਦਸਤਾਵੇਜ਼ ਦੀ ਜਾਂਚ ਕੀਤੀ। ਇਸ ਦੌਰਾਨ ਦੁਕਾਨ ਨੂੰ ਅੰਦਰੋਂ ਬੰਦ ਕਰਨ ਤੋਂ ਬਾਅਦ ਸਥਾਨਕ ਅਧਿਕਾਰੀ ਉੱਥੇ ਮੌਜੂਦ ਰਹੇ ਅਤੇ ਬਾਹਰੋਂ ਕਿਸੇ ਹੋਰ ਵਿਅਕਤੀ ਨੂੰ ਅੰਦਰੋਂ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਾਣਕਾਰੀ ਅਨੁਸਾਰ ਸਰਾਫਾ ਵਪਾਰੀ ਵੱਲੋਂ ਗ੍ਰਾਹਕਾਂ ਨੂੰ ਸੋਨੇ ਅਤੇ ਚਾਂਦੀ ਦੀ ਖਰੀਦ ਤੇ ਬਿੱਲ ਨਾ ਮਿਲਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਨ੍ਹਾਂ ਤੇ GST ਲਗਾਇਆ ਜਾਂਦਾ ਸੀ। ਕੱਚੇ ਬਿੱਲਾਂ ਦੀ ਵਿਵਸਥਾ ਕਾਰਨ GST ਚੋਰੀ ਦੀਆਂ ਰਿਪੋਰਟਾਂ ਆਈਆਂ। ਜਾਂਚ ਵਿੱਚ ਕੀ ਪਾਇਆ ਗਿਆ, ਇਸ ਬਾਰੇ ਅਧਿਕਾਰੀ ਅਜੇ ਕੁਝ ਨਹੀਂ ਕਹਿ ਰਹੇ ਹਨ।
ਸ਼ੁੱਕਰਵਾਰ ਨੂੰ ਨਾਰਨੌਲ ਦੇ ਮਾਨਕ ਚੌਂਕ ਤੇ ਸਥਿਤ ਇੱਕ ਸਰਾਫਾ ਵਪਾਰੀ ਦੀ ਦੁਕਾਨ ਤੇ GST ਛਾਪਾ ਮਾਰਿਆ ਗਿਆ, ਜਿਸ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਸੀ। ਸਥਾਨਕ GST ਅਧਿਕਾਰੀਆਂ ਨੇ ਦਿਨ ਭਰ ਮਾਨਕ ਚੌਂਕ ਵਿਖੇ ਸਥਿਤ ਕਾਰੋਬਾਰੀ ਦੀ ਦੁਕਾਨ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਸਥਾਨਕ GST ਅਧਿਕਾਰੀ ਸ਼ੁੱਕਰਵਾਰ ਨੂੰ ਮਾਨਕ ਚੌਂਕ ਸਥਿਤ ਸਰਾਫਾ ਵਪਾਰੀ ਅਜੀਤ ਜਵੈਲਰਸ ਪਹੁੰਚੇ। ਪੁਲਿਸ ਵੀ ਉਸ ਦੇ ਨਾਲ ਸੀ। ਦੁਕਾਨ ਤੇ ਛਾਪੇਮਾਰੀ ਤੋਂ ਬਾਅਦ ਨੇੜਲੇ ਦੁਕਾਨਦਾਰਾਂ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਨਕ ਚੌਂਕ ਤੇ ਇੱਥੇ ਬਹੁਤ ਸਾਰੀਆਂ ਗਹਿਣਿਆਂ ਦੀਆਂ ਦੁਕਾਨਾਂ ਸਨ। ਛਾਪੇਮਾਰੀ ਦੌਰਾਨ ਟੀਮ ਦੁਕਾਨ ਦੇ ਅੰਦਰ ਗਈ ਅਤੇ ਦਸਤਾਵੇਜ਼ ਦੀ ਜਾਂਚ ਕੀਤੀ। ਇਸ ਦੌਰਾਨ ਦੁਕਾਨ ਨੂੰ ਅੰਦਰੋਂ ਬੰਦ ਕਰਨ ਤੋਂ ਬਾਅਦ ਸਥਾਨਕ ਅਧਿਕਾਰੀ ਉੱਥੇ ਮੌਜੂਦ ਰਹੇ ਅਤੇ ਬਾਹਰੋਂ ਕਿਸੇ ਹੋਰ ਵਿਅਕਤੀ ਨੂੰ ਅੰਦਰੋਂ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਾਣਕਾਰੀ ਅਨੁਸਾਰ ਸਰਾਫਾ ਵਪਾਰੀ ਵੱਲੋਂ ਗ੍ਰਾਹਕਾਂ ਨੂੰ ਸੋਨੇ ਅਤੇ ਚਾਂਦੀ ਦੀ ਖਰੀਦ ਤੇ ਬਿੱਲ ਨਾ ਮਿਲਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਨ੍ਹਾਂ ਤੇ GST ਲਗਾਇਆ ਜਾਂਦਾ ਸੀ। ਕੱਚੇ ਬਿੱਲਾਂ ਦੀ ਵਿਵਸਥਾ ਕਾਰਨ GST ਚੋਰੀ ਦੀਆਂ ਰਿਪੋਰਟਾਂ ਆਈਆਂ। ਜਾਂਚ ਵਿੱਚ ਕੀ ਪਾਇਆ ਗਿਆ, ਇਸ ਬਾਰੇ ਅਧਿਕਾਰੀ ਅਜੇ ਕੁਝ ਨਹੀਂ ਕਹਿ ਰਹੇ ਹਨ।